ਅੱਜ ਮਨ ਬਹੁਤ ਖੁਸ਼ ਆ ਤੇ ਅੱਜ ਸਾਹ ਆ ਗਿਆ। ਅੱਜ ਬਹੁਤ ਆਨੰਦ ਹੈ ਕਿਉਂਕਿ ਭਾਨਾ ਸਿੱਧੂ ਗ੍ਰਿਫਤਾਰ ਹੋ ਗਿਆ। ਲੁਧਿਆਣੇ ਦੇ ਵਿੱਚ ਇੱਕ ਕੇਸ ਦੇ ਵਿੱਚ 10,000 ਰੁਪਈਆ ਰਿਸ਼ਵਤ ਜਾਂ ਬਲੈਕਮੇਲਿੰਗ ਦੇ ਵਿੱਚ ਉਹਨੂੰ ਗ੍ਰਿਫਤਾਰ ਕੀਤਾ ਗਿਆ। ਔਰ ਇਹ ਖੁਸ਼ੀ ਔਰ ਇਹ ਆਨੰਦ ਔਰ ਇਹ ਖੇੜਾ ਮੈਨੂੰ ਨਹੀਂ, ਇਹ ਖੇੜਾ ਅੱਜ ਸਰਕਾਰ ਦੇ ਮੱਥੇ ਤੇ ਹੈ, ਅੱਜ ਪ੍ਰਸ਼ਾਸਨ ਦੇ ਮੱਥੇ ਤੇ ਹੈ, ਕਿਉਂਕਿ ਲੋਕਾਂ ਕੋਲੋਂ ਪੈਸੇ ਦਵਾਉਣ ਦਾ ਕੰਮ ਠੱਗੀਆਂ ਮਾਰੇ ਕੋਈ, ਤੇ ਜੇ ਉਹ ਠੱਗੀ ਦਾ ਹੱਲ ਕੇਵਲ ਸਰਕਾਰ ਜਾਂ ਪ੍ਰਸ਼ਾਸਨ ਜਾਂ ਪੁਲਿਸ ਕਰਵਾ ਸਕਦੀ ਹੈ, ਕਿਸੇ ਬੰਦੇ ਦੇ ਹੱਥ ਵਿੱਚ ਉਹ ਕੰਮ ਨਹੀਂ ਹੋਣਾ ਚਾਹੀਦਾ। ਔਰ ਸਰਕਾਰਾਂ ਦੇ ਕੰਮ ਭਾਨਾ ਸਿੱਧੂ ਕਰ ਰਿਹਾ ਸੀ ਤੇ ਅੱਜ ਸਰਕਾਰ ਖੁਸ਼ ਹੀ ਹੋਏਗੀ, ਪੁਲਿਸ ਪ੍ਰਸ਼ਾਸਨ ਵੀ ਖੁਸ਼ ਹੋਏਗਾ ਵੀ ਸਾਡਾ ਕੰਮ ਕਾਹਤੇ ਕਰਦਾ ਸੀ। ਤੇ ਹੁਣ ਉਸ ਤੋਂ ਬਾਅਦ ਉਹ ਲੋਕ ਖੁਸ਼ ਹੋਣਗੇ ਜਿਨ੍ਹਾਂ ਨੇ ਲੱਖਾਂ ਰੁਪਈਆ ਪੰਜਾਬ ਦੇ ਉਹਨਾਂ ਭੈਣਾਂ ਭਰਾਵਾਂ ਦਾ, ਕਿਸੇ ਨੇ 10 ਲੱਖ, ਕਿਸੇ ਨੇ 20 ਲੱਖ, ਕਿਸੇ ਨੇ 50 ਲੱਖ, ਕਿਸੇ ਦਾ 70,000, ਕੋਈ 50,000, ਜਿਨ੍ਹਾਂ ਨੇ ਗਰੀਬਾਂ ਦਾ ਲਹੂ ਚੂਸਿਆ ਹੋਇਆ ਤੇ ਉਹਨਾਂ ਨੂੰ ਹੁਣ ਚੈਨ ਆ ਗਿਆ ਹੋਏਗਾ, ਕਿਉਂਕਿ ਹੁਣ ਕਿਹੜਾ ਕਿਸੇ ਨੇ ਭਾਨੇ ਨੇ ਉਹਨਾਂ ਨੂੰ ਕਾਲ ਕਰਨੀ, ਕਿਉਂਕਿ ਭਾਨਾ ਤਾਂ ਪੁਲਿਸ ਨੇ ਅਰੈਸਟ ਕਰਕੇ ਹੁਣ ਜੇਲ੍ਹ ਭੇਜ ਦੇਣਾ। ਪਰ ਇਹ ਕਾਰਵਾਂ ਏਦਾਂ ਰੁਕਣ ਵਾਲਾ ਨਹੀਂ ਹੁੰਦਾ। ਮੈਂ ਇਸ ਗੱਲ ਤੇ ਦੁਖੀ ਹਾਂ, ਚਿੰਤਤ ਹਾਂ ਵੀ ਲੋਕ ਜਦੋਂ ਭਾਨੇ ਦੇ ਘਰੇ ਲਾ 100-100, 200-200 ਗੱਡੀ ਖੜ੍ਹੀ ਹੁੰਦੀ ਸੀ, ਉਸ ਵੇਲੇ ਜਦੋਂ ਭਾਨੇ ਨੂੰ ਫੋਨ ਕਰਾਉਣਾ, ਬਾਈ ਸਾਡੇ ਪੈਸੇ ਤੇ ਸਾਡਾ ਫਲਾਣਾ, ਤੇ ਅੱਜ ਲੁਧਿਆਣੇ ਵਰਧਮਾਨ ਚੌਂਕ ਵਿੱਚ ਵੀ ਮੈਨੂੰ ਲੱਗਦਾ ਵੀ ਸ਼ਾਇਦ ਭਾਨੇ ਨੂੰ ਤੁਹਾਡੀ ਲੋੜ ਹੈ। ਉਦੋਂ ਸਾਡੀ ਜ਼ਰੂਰਤ ਸੀ ਤੇ ਅਸੀਂ ਘਰ ਵਹੀਰਾਂ ਘੱਤ ਕੇ ਪਹੁੰਚਦੇ ਸੀ। ਅੱਜ ਉਸ ਭਰਾ ਨੂੰ ਜ਼ਰੂਰਤ ਹੈ, ਦੇਖਦੇ ਹਾਂ ਕਿੰਨੇ ਕੁ ਬੰਦੇ ਜਾ ਸਕਦੇ, ਕਿੰਨੇ ਕੁ ਪਹੁੰਚ ਸਕਦੇ, ਕੌਣ ਉਹਦੀ ਮਦਦ ਕਰ ਸਕਦਾ। ਕੀ ਉਹਨਾਂ ਦਾ, ਮੈਂ ਇੱਕ ਵੀਡੀਓ ਵੇਖੀ ਸੀ ਉਹਨਾਂ ਦੇ ਨਾਲ ਦੇ ਬੰਦੇ ਦੀ, ਇੱਕ ਬੰਦੇ ਨੇ ਵੀਡੀਓ ਪਾਈ ਆ, ਹੋਰ ਤਾਂ ਕੋਈ ਅਜੇ ਤੱਕ ਬੋਲਿਆ ਨਹੀਂ ਭਾਨੇ ਦੇ ਹੱਕ ਵਿੱਚ। ਪਰ ਮੈਂ ਬੇਨਤੀ ਕਰਨੀ ਚਾਹੁੰਦਾ, ਮੈਂ ਅੱਖੀਂ ਬਾਈ, ਮੈਨੂੰ ਹੁਸ਼ਿਆਰਪੁਰ ਤੋਂ ਫੋਨ ਆਇਆ ਅੱਜ ਸਵੇਰੇ, ਕਹਿੰਦਾ, ਬਾਈ ਜੀ, ਸਾਡੇ ਇਲਾਕੇ ਦੇ 20 ਬੰਦਿਆਂ ਦੇ ਪੈਸੇ ਮੁੜੇ ਨੇ ਕੇਵਲ ਭਾਨੇ ਸਿੱਧੂ ਕਰਕੇ। ਮੈਂ ਉਸ ਬੰਦੇ ਦਾ ਨਾਮ ਹੀ ਲੈ ਸਕਦਾ, ਕੱਲੇ ਭਾਨੇ ਦਾ ਨਾਂ ਲੈ ਕੇ ਮੋੜ ਤੇ ਪੈਸੇ ਉਹਨਾਂ ਨੇ ਵੀ ਭਾਨਾ ਸਿੱਧੂ ਆਊਗਾ। ਉਹ ਮੇਰੀ ਬੇਨਤੀ ਆ ਸਰਕਾਰਾਂ ਨੂੰ ਵੀ ਜਿਹੜਾ ਬੰਦਾ ਕਿਸੇ ਦਾ 10 ਲੱਖ ਦਵਾ ਗਿਆ, ਕਿਸੇ ਦਾ 20 ਲੱਖ ਦਵਾ ਗਿਆ, ਉਹਦੇ ਕੋਲੋਂ ਤਾਂ ਉਹਨਾਂ ਨੇ 10,000, 20,000, 50,000 ਲਿਆ ਨੇ, ਘਰੇ ਆਪਣੇ ਪੱਲਿਓਂ ਚਾਹ ਪਾਣੀ ਤੇ ਲੰਗਰ ਘਰੇ ਬਣਾ ਬਣਾ ਕੇ ਛਕਾਉਂਦਾ ਪਿਆ ਹੈ। ਤੇ 10,000 ਰੁਪਇਆ ਇੱਕ ਬੀਬੀ ਨੂੰ ਕਹੂਗਾ ਜਿਹਨੇ ਲੱਖਾਂ ਦੀ ਠੱਗੀ ਮਾਰੀ ਹੈ, 10,000 ਰੁਪਇਆ ਕਹੂਗਾ ਵੀ ਤੂੰ 10,000 ਰੁਪਇਆ ਜਿਹੜਾ ਹੈ ਮੈਨੂੰ ਦੇ ਦੇ ਤੇ ਮੈਂ ਧਰਨਾ ਚੱਕ ਲੂੰਗਾ।
ਸਰਕਾਰ ਨੂੰ ਵੀ ਪਤਾ ਤੇ ਪ੍ਰਸ਼ਾਸਨ ਨੂੰ ਵੀ ਪਤਾ ਸੱਚਾਈ ਕੀ ਆ, ਸਭ ਨੂੰ ਪਤਾ ਸੱਚਾਈ ਕੀ ਆ। ਪਰ ਗੱਲ ਕੀ ਆ ਵੀ ਨਾ ਜੀ ਨਾ, ਏਦਾਂ ਪ੍ਰਸ਼ਾਸਨ ਦਾ ਕੰਮ ਤਾਂ ਪੁਲਿਸ ਦਾ ਕੰਮ, ਭਾਨੇ ਦੀ ਜ਼ਿੰਮੇਵਾਰੀ ਥੋੜ੍ਹੀ ਆ ਲੋਕਾਂ ਦੇ ਪੈਸੇ ਦਵਾਉਣਾ। ਇਹ ਤਾਂ ਸਾਡਾ ਕੰਮ ਹੈ। ਐਮਐਲਏ ਕਹਿੰਦੇ ਸਾਡਾ ਕੰਮ ਹੈ, ਅਸੀਂ ਚੁਣੇ ਹੋਏ ਨੁਮਾਇੰਦੇ ਆ, ਅਸੀਂ ਚੁਣੇ ਹੋਏ ਮੰਤਰੀ ਆ, ਇਹ ਤਾਂ ਸਾਡਾ ਕੰਮ ਹੈ ਲੋਕਾਂ ਦੀਆਂ ਮੁਸ਼ਕਲਾਂ ਨੂੰ ਹੱਲ ਕਰਨਾ। ਪਰ ਜੇ ਇਹੀ ਹਾਲਾਤ ਰਹੇ, ਏਦਾਂ ਹੀ ਕਰੀ ਗਏ, ਕੋਈ ਗੱਲ ਨਹੀਂ, ਕਿੰਨਾ ਕੁ ਸਮਾਂ ਹੈ? 2 ਸਾਲ 2.5 ਸਾਲ ਹੋ ਗਏ ਸਰਕਾਰ ਨੂੰ, 2-2.5 ਸਾਲ ਗਾਂਹ ਹੋਰ, ਤੇ ਇਸ ਤੋਂ ਅੱਗੇ ਤਾਂ ਕੁਝ ਨਹੀਂ ਨਾ। ਇਹ ਤਾਂ ਕੋਈ ਨਹੀਂ, ਜੇਲ੍ਹਾਂ ਤਾਂ ਆਉਂਦੀਆਂ ਨੇ ਜਾਂਦੀਆਂ ਨੇ, ਬੰਦਾ ਆਉਂਦਾ ਜਾਂਦਾ, ਇਹ ਤਾਂ ਕੋਈ ਨਵੀਂ ਗੱਲ ਤਾਂ ਹੈ ਨਹੀਂ। ਪਰ ਜਿਹੜਾ ਬੰਦਾ ਸਮਾਜ ਵਾਸਤੇ, ਲੋਕਾਂ ਵਾਸਤੇ, ਗਰੀਬਾਂ ਵਾਸਤੇ ਕੰਮ ਕਰ ਰਿਹਾ ਯਾਰ, ਕਰ ਲੈਣ ਦਿਓ ਉਹਨੂੰ। ਕਿਹੜਾ ਕਿਸੇ ਦਾ ਘਰ ਪੱਟਤਾ ਉਹਨੇ, ਕਿਹੜਾ ਕਿਸੇ ਦਾ ਨਸ਼ਾ ਵੇਚਤਾ। ਉਧਰ ਝੋਟਾ ਬਠਿੰਡੇ ਵਾਲਾ ਵਿਚਾਰਾ ਉਹ ਹੈ, ਉਹਨੂੰ ਉਹ ਪਿੰਡ ਆਪਣੇ ਜਾ ਕੇ ਲੜਦਾ ਫਿਰਦਾ। ਕਾਹਦੇ ਵਾਸਤੇ ਲੜਦਾ ਫਿਰਦਾ? ਵੀ ਲੋਕਾਂ ਦੇ ਪੁੱਤ ਨਾ ਮਰਨ ਤਾਂ ਲੜਦਾ ਫਿਰਦਾ, ਵੀ ਮਾਵਾਂ ਦੀਆਂ ਜਿਹੜੀਆਂ ਕੁੱਖਾਂ ਨੇ ਉਹ ਸੁੰਨੀਆਂ ਨਾ ਹੋ ਜਾਣ ਤਾਂ ਲੜਦਾ ਫਿਰਦਾ। ਕੀ ਲੈਣਾ ਉਹਨੇ ਤੁਹਾਡੀਆਂ ਲੜਾਈਆਂ ਤੋਂ ਯਾਰ, ਜਾਂ ਕੀ ਲੈਣਾ ਭਾਨੇ ਸਿੱਧੂ ਨੇ ਤੁਹਾਡੇ ਇਹਨਾਂ ਕੇਸਾਂ ਤੋਂ? ਜੇ ਤੁਹਾਡੇ ਹੱਕਾਂ ਵਾਸਤੇ ਖੜਦਾ ਤੇ ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਵੀ ਇਹਨੂੰ ਖੰਗਾਲ ਦੇ। ਗੱਲ ਚੰਡੀਗੜ੍ਹ ਦੀ ਆ, ਪਰਚਾ ਲੁਧਿਆਣਾ, ਮਤਲਬ ਪੁਲਿਸ ਲੁਧਿਆਣੇ ਦੀ ਆ, ਸਮਝ ਤੋਂ ਪਰੇ ਆ, ਪਰ ਹੱਥ ਜੋੜ ਬੇਨਤੀ ਆ ਵੀ ਨਾ ਤੰਗ ਕਰੋ। ਅਸੀਂ ਵੀ ਬਥੇਰਾ ਆ, ਕੇਸ ਇੱਕ ਹੁੰਦਾ, ਜਦੋਂ ਫੜ ਲਿਆ ਜਾਂਦਾ, ਚਾਰ ਚਾਰ ਪਰਚੇ ਪੈ ਜਾਂਦੇ ਨੇ ਇੱਕੋ ਰਾਤ 'ਚ, ਚਾਰ ਪਰਚੇ, ਕੋਈ ਇੱਧਰੋਂ ਕੋਈ ਇੱਧਰੋਂ। ਤੇ ਬੇਨਤੀ ਆ, ਨਾ ਕਰੋ ਇਦਾਂ। ਜੇ ਕੋਈ ਪੰਜਾਬ ਪੰਜਾਬੀਅਤ ਵਾਸਤੇ ਕੰਮ ਕਰਦਾ ਪਿਆ, ਨੁਕਸਾਨ ਕਿਹਦਾ ਕਰ ਰਿਹਾ? ਪ੍ਰਸ਼ਾਸਨ ਦਾ ਨੁਕਸਾਨ ਕੀਤਾ ਉਹਨੇ ਕੋਈ, ਜਾਂ ਸਰਕਾਰ ਦਾ ਕੋਈ ਨੁਕਸਾਨ ਕਰਤਾ ਉਹਨੇ? ਇਸ ਕਰਕੇ ਬੇਨਤੀ ਹੈ, ਕੋਈ ਕੰਮ ਕਰਦਾ ਪਿਆ ਆਪਣੇ ਘਰੇ ਬਹਿ ਕੇ, ਤੈਨੂੰ ਕਰੀ ਜਾਣ ਦਿਓ। ਕੋਈ ਲੋਕਾਂ ਦੇ ਦੁੱਖ ਤਕਲੀਫ ਹੱਲ ਹੁੰਦੇ ਪਏ ਨੇ ਤੇ ਹੋਣ ਦਿਓ। ਸੋ ਮੇਰੀ ਬੇਨਤੀ ਆ ਸਾਰੇ ਭੈਣਾਂ ਭਰਾਵਾਂ ਨੂੰ ਵੀ ਭਾਨੇ ਸਿੱਧੂ, ਕੋਈ ਉਹਦੇ ਹੋਰ ਪਿਛਲੇ ਕੰਮ ਜੋ ਵੀ ਨੇ, ਮੇਰੀ ਕਿਸੇ ਕੰਮ ਤੇ ਸਹਿਮਤੀ ਨਹੀਂ ਹੋ ਸਕਦੀ, ਉਹ ਵੱਖਰਾ ਵਿਸ਼ਾ ਹੋਊਗਾ, ਪਰ ਜਿਹੜਾ ਕੰਮ ਉਹ ਚੰਗਾ ਕਰ ਰਿਹਾ, ਅਸੀਂ ਨਾਲ ਖੜੇ ਆ, ਸਦਾ ਨਾਲ ਖੜੇ ਆ, ਖੜੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।